ਕੋਈ ਵੀ ਮੇਰਾ ਭੈਣ ਭਰਾ ਇਸ ਗਲਤਫਹਿਮੀ ਦੇ ਵਿੱਚ ਨਾ ਰਹੋ ਕਿ ਜਿਹੜੀ ਇਹ ਪੱਟੀ ਹੈ, ਇਹ ਮੋਟਰਸਾਈਕਲ ਜਾਂ ਸਕੂਟਰ ਵਾਸਤੇ ਬਣੀ ਹੋਈ ਹੁੰਦੀ ਹੈ। ਜੇ ਜਿਸ ਤਰ੍ਹਾਂ ਕਿ ਇਹ ਮੋਟਰਸਾਈਕਲ ਵਾਲਾ ਜਾ ਰਿਹਾ ਹੈ, ਜੇਕਰ ਤੁਸੀਂ ਇੱਥੇ ਆਪਣਾ ਸਾਧਨ ਨੂੰ ਚਲਾਉਂਦੇ ਹੋ ਤਾਂ ਤੁਹਾਡਾ ਚਲਾਨ ਹੋ ਸਕਦਾ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸੜਕ ਦੇ ਉੱਤੇ ਦਿੱਤੇ ਹੋਏ ਨਿਸ਼ਾਨਾਂ ਦਾ ਕੀ ਮਤਲਬ ਹੁੰਦਾ ਹੈ। ਜਿਸ ਤਰ੍ਹਾਂ ਕਿ ਇਸ ਸੜਕ ਦੇ ਉੱਤੇ ਤਿੰਨ ਲਾਈਨਾਂ, ਯਾਨੀ ਕਿ ਤਿੰਨ ਪੱਟੀਆਂ ਬਣੀਆਂ ਹੋਈਆਂ ਹਨ। ਦੋ ਪੱਟੀਆਂ ਇਸ ਦੇ ਬਿਲਕੁਲ ਬਾਰਡਰ ਤੇ ਬਣੀਆਂ ਹੋਈਆਂ ਹਨ, ਜਿਨ੍ਹਾਂ ਦੇ ਨਾਲ ਥੋੜੀ ਜਿਹੀ ਸੜਕ ਛੱਡੀ ਹੋਈ ਹੈ, ਅਤੇ ਇੱਕ ਪੱਟੀ ਇਸ ਦੇ ਬਿਲਕੁਲ ਵਿਚਾਲੇ ਬਣੀ ਹੋਈ ਹੈ, ਜੋ ਕਿ ਟੁੱਟ-ਟੁੱਟ ਕੇ ਬਣੀ ਹੋਈ ਹੈ। ਕੀ ਹੁੰਦਾ ਹੈ ਇਸ ਦਾ ਮਤਲਬ ਅਤੇ ਬਾਰਡਰ ਪੱਟੀ ਦੇ ਨਾਲ ਛੱਡੀ ਹੋਈ ਜਿਹੜੀ ਸੜਕ ਹੈ, ਉਹ ਮੋਟਰਸਾਈਕਲ, ਸਾਈਕਲ ਜਾਂ ਪੈਦਲ ਚੱਲਣ ਵਾਸਤੇ ਹੁੰਦੀ ਹੈ ਜਾਂ ਫਿਰ ਉਸ ਦਾ ਹੋਰ ਯੂਜ਼ ਹੁੰਦਾ ਹੈ? ਸਾਰੀਆਂ ਗੱਲਾਂ ਕਰਾਂਗੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਬਹੁਤ ਸਾਰੇ ਲੋਕ ਸੜਕ ਦੇ ਉੱਤੇ ਗੱਡੀਆਂ, ਵਹੀਕਲਾਂ ਤੇ ਚੱਲਦੇ ਹਨ, ਪਰ ਉਹਨਾਂ ਨੂੰ ਸੜਕ ਦੇ ਉੱਤੇ ਦਿੱਤੇ ਹੋਏ ਸਾਈਨਾਂ ਦਾ ਬਿਲਕੁਲ ਵੀ ਮਤਲਬ ਨਹੀਂ ਪਤਾ ਹੁੰਦਾ, ਜਿਸ ਕਾਰਨ ਕਦੇ-ਕਦੇ ਉਹ ਹਾਦਸੇ ਦਾ ਜਾਂ ਫਿਰ ਚਲਾਨ ਦਾ ਸ਼ਿਕਾਰ ਬਣ ਜਾਂਦੇ ਨੇ। ਜਿਸ ਤਰ੍ਹਾਂ ਕਿ ਆਪਾਂ ਇਸ ਸੜਕ ਦੇ ਉੱਤੇ ਚੱਲ ਰਹੇ ਹਾਂ, ਇਸ ਸੜਕ ਦੇ ਉੱਤੇ ਸਭ ਤੋਂ ਪਹਿਲਾਂ ਵਿਚਾਲੇ ਇੱਕ ਪੱਟੀ ਬਣੀ ਹੋਈ ਹੈ, ਜੋ ਕਿ ਟੋਟਿਆਂ ਦੇ ਵਿੱਚ ਬਣੀ ਹੋਈ ਹੈ। ਇਸ ਚਿੱਟੇ ਰੰਗ ਦੀ ਪੱਟੀ ਦਾ ਕੀ ਮਤਲਬ ਹੁੰਦਾ ਹੈ? ਅਗਰ ਤਾਂ ਇਹ ਚਿੱਟੇ ਰੰਗ ਦੀ ਪੱਟੀ ਟੋਟਿਆਂ ਦੇ ਵਿੱਚ ਬਣੀ ਹੋਈ ਹੈ, ਇਸ ਦਾ ਮਤਲਬ ਇਹ ਹੈ ਕਿ ਆਪਾਂ ਨੂੰ ਕੋਈ ਵੀ ਸਾਧਨ ਆਪਣੇ ਸੱਜੇ ਵਾਲੀ ਸਾਈਡ ਤੋਂ ਕ੍ਰਾਸ ਕਰਕੇ ਇਸ ਲਾਈਨ ਦੇ ਵਿੱਚ ਵਾਪਸ ਆ ਸਕਦਾ ਹੈ, ਤੇ ਜੇਕਰ ਆਪਣੇ ਅੱਗੇ ਕੋਈ ਸਾਧਨ ਜਾ ਰਿਹਾ ਹੈ ਤਾਂ ਆਪਾਂ ਵੀ ਉਸ ਨੂੰ ਸੱਜੇ ਪਾਸਿਓਂ ਕ੍ਰਾਸ ਕਰਕੇ ਉਸ ਦੇ ਖੱਬੇ ਪਾਸੇ, ਯਾਨੀ ਕਿ ਸੜਕ ਦੀ ਇਸ ਲਾਈਨ ਦੇ ਵਿੱਚ ਵਾਪਸ ਆ ਸਕਦੇ ਹਾਂ। ਲੇਕਿਨ ਜੇਕਰ ਇਹ ਚਿੱਟੀ ਪੱਟੀ ਟੋਟਿਆਂ ਵਿੱਚ ਨਾ ਬਣ ਕੇ ਸਿੱਧੀ ਬਿਲਕੁਲ ਸਾਫ਼ ਬਣੀ ਹੋਵੇ, ਜੋ ਕਿ ਜ਼ਿਆਦਾਤਰ ਵੱਡੇ ਮੋੜਾਂ ਤੇ ਬਣੀ ਹੁੰਦੀ ਹੈ, ਤਾਂ ਤੁਸੀਂ ਕਿਸੇ ਵੀ ਸਾਧਨ ਨੂੰ ਕ੍ਰਾਸ ਨਹੀਂ ਕਰ ਸਕਦੇ ਤੇ ਨਾ ਹੀ ਆਪਣੇ ਤੋਂ ਕੋਈ ਸਾਧਨ ਕ੍ਰਾਸ ਕਰ ਸਕਦਾ ਹੈ। ਅਤੇ ਜੇਕਰ ਸੜਕ ਦੇ ਵਿਚਾਲੇ ਦੋ ਚਿੱਟੀਆਂ ਪੱਟੀਆਂ ਬਣੀਆਂ ਹੋਣ ਤਾਂ ਇਸ ਦਾ ਮਤਲਬ ਹੈ ਕਿ ਆਪਾਂ ਨੂੰ ਨਾ ਤਾਂ ਇਸ ਲਾਈਨ ਦੇ ਵਿੱਚ ਅਤੇ ਨਾ ਦੂਸਰੀ ਲਾਈਨ ਦੇ ਵਿੱਚ ਕੋਈ ਵੀ ਸਾਧਨ ਕ੍ਰਾਸ ਨਹੀਂ ਕਰ ਸਕਦਾ ਅਤੇ ਨਾ ਹੀ ਆਪਾਂ ਕਿਸੇ ਨੂੰ ਕ੍ਰਾਸ ਕਰ ਸਕਦੇ ਹਾਂ। ਸਿਰਫ ਐਮਰਜੈਂਸੀ ਹਾਲਾਤ ਦੇ ਵਿੱਚ ਹੀ ਕ੍ਰਾਸਿੰਗ ਕੀਤੀ ਜਾ ਸਕਦੀ ਹੈ, ਜਿਸ ਤਰ੍ਹਾਂ ਕਿ ਪੁਲਿਸ ਜਾਂ ਕੋਈ ਵੀਆਈਪੀ ਜਾਂ ਫਿਰ ਐਂਬੂਲੈਂਸ। ਅਤੇ ਜੇਕਰ ਸੜਕ ਦੇ ਵਿਚਾਲੇ ਖੱਟੇ ਰੰਗ ਦੀ ਪੱਟੀ ਸਫੈਦ ਬਣੀ ਹੋਈ ਹੈ ਤਾਂ ਕਿਸੇ ਵੀ ਹਾਲਤ ਦੇ ਵਿੱਚ ਆਪਾਂ ਨੂੰ ਕੋਈ ਵੀ ਕ੍ਰਾਸ ਨਹੀਂ ਕਰ ਸਕਦਾ। ਇੱਥੇ ਸਿਰਫ ਪੁਲਿਸ ਅਤੇ ਐਂਬੂਲੈਂਸ, ਸਿਰਫ ਦੋ ਹੀ ਚੀਜ਼ਾਂ ਜਿਹੜੀਆਂ ਹਨ, ਕ੍ਰਾਸ ਕਰਕੇ ਅੱਗੇ ਨਿਕਲ ਸਕਦੀਆਂ ਹਨ। ਜਿਸ ਤਰ੍ਹਾਂ ਕਿ ਆਪਾਂ ਲੁਧਿਆਣੇ ਅਤੇ ਜਲੰਧਰ ਦੇ ਵਿੱਚ ਦੇਖਦੇ ਹਾਂ, ਜਿੰਨੇ ਵੀ ਪੁਲ ਬਣੇ ਹੋਏ ਹੁੰਦੇ ਹਨ, ਉਹਨਾਂ ਦੇ ਵਿਚਾਲੇ ਖੱਟੇ ਰੰਗ ਦੀ ਪੱਟੀ ਵਾਹੀ ਹੁੰਦੀ ਹੈ, ਜਿਸ ਦਾ ਮਤਲਬ ਕਿ ਆਪਾਂ ਉਸ ਬ੍ਰਿਜ ਦੇ ਉੱਤੇ ਕਿਸੇ ਨੂੰ ਵੀ ਕ੍ਰਾਸ ਨਹੀਂ ਕਰ ਸਕਦੇ ਅਤੇ ਨਾ ਹੀ ਆਪਣੇ ਕੋਲੋਂ ਕੋਈ ਕ੍ਰਾਸ ਕਰ ਸਕਦਾ ਹੈ। ਉੱਥੇ ਸਿਰਫ ਐਂਬੂਲੈਂਸ ਜਾਂ ਫਿਰ ਐਮਰਜੈਂਸੀ ਹਾਲਾਤ ਦੇ ਵਿੱਚ ਪੁਲਿਸ ਹੀ ਕ੍ਰਾਸ ਕਰ ਸਕਦੀ ਹੈ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਸੜਕ ਦੇ ਖੱਬੇ ਪਾਸੇ ਜਿਹੜੀ ਬਾਰਡਰ ਤੇ ਪੱਟੀ ਬਣੀ ਹੋਈ ਹੈ ਚਿੱਟੇ ਰੰਗ ਦੀ, ਬਿਲਕੁਲ ਸਫੈਦ, ਇਸ ਦੇ ਨਾਲ ਚਾਰ ਫੁੱਟ ਜਿਹੜੀ ਜਾਂ ਤਿੰਨ ਫੁੱਟ ਸੜਕ ਛੱਡੀ ਹੋਈ ਹੈ, ਇਸ ਦਾ ਕੀ ਮਤਲਬ ਹੁੰਦਾ ਹੈ? ਬਹੁਤ ਸਾਰੇ ਲੋਕਾਂ ਨੂੰ ਇਹ ਵਹਿਮ ਹੁੰਦਾ ਹੈ ਕਿ ਜਿਹੜੀ ਸੜਕ ਦੇ ਖੱਬੇ ਪਾਸੇ ਬਾਰਡਰ ਦੇ ਨਾਲ ਥੋੜੀ ਜਿਹੀ ਸੜਕ ਛੱਡੀ ਹੋਈ ਹੁੰਦੀ ਹੈ, ਇਹ ਮੋਟਰਸਾਈਕਲਾਂ ਵਾਸਤੇ, ਸਕੂਟਰਾਂ ਵਾਸਤੇ ਜਾਂ ਪੈਦਲ ਚੱਲਣ ਵਾਸਤੇ ਬਣੀ ਹੋਈ ਹੁੰਦੀ ਹੈ। ਅਜਿਹਾ ਬਿਲਕੁਲ ਵੀ ਨਹੀਂ ਹੁੰਦਾ। ਜਿਸ ਲਾਈਨ ਦੇ ਵਿੱਚ ਆਪਾਂ ਚੱਲ ਰਹੇ ਹਾਂ, ਇਹੀ ਲਾਈਨ ਮੋਟਰਸਾਈਕਲ ਵਾਸਤੇ ਹੈ, ਇਹੀ ਲਾਈਨ ਸਕੂਟਰ ਵਾਸਤੇ ਹੈ। ਹਰ ਇੱਕ ਵਹੀਕਲ ਲਈ ਇਹੀ ਲਾਈਨ ਹੈ ਜਿਸ ਦੇ ਵਿੱਚ ਹੁਣ ਆਪਾਂ ਚੱਲ ਰਹੇ ਹਾਂ। ਇਹ ਲਾਈਨ ਸਿਰਫ ਐਮਰਜੈਂਸੀ ਪਾਰਕਿੰਗ ਵਾਸਤੇ ਬਣੀ ਹੋਈ ਹੁੰਦੀ ਹੈ। ਜਿਸ ਤਰ੍ਹਾਂ ਕਈ ਵਾਰ ਕਿਸੇ ਟਰੱਕ ਦਾ ਟਾਇਰ ਪੈਂਚਰ ਹੋ ਜਾਂਦਾ ਹੈ ਜਾਂ ਕਿਸੇ ਗੱਡੀ ਦਾ ਟਾਇਰ ਪੈਂਚਰ ਹੋ ਜਾਂਦਾ ਹੈ ਜਾਂ ਕਿਸੇ ਵੀ ਕਾਰਨ ਉਸ ਨੂੰ ਆਪਣੀ ਗੱਡੀ ਐਮਰਜੈਂਸੀ ਦੇ ਵਿੱਚ ਪਾਰਕ ਕਰਨੀ ਹੁੰਦੀ ਹੈ, ਤਾਂ ਉਹ ਇਸ ਬਾਰਡਰ ਵਾਲੀ ਪੱਟੀ ਨੂੰ ਕ੍ਰਾਸ ਕਰਕੇ ਬਿਲਕੁਲ ਸੜਕ ਦੇ ਖੱਬੇ ਹੋ ਕੇ ਆਪਣੇ ਵਹੀਕਲ ਨੂੰ ਪਾਰਕ ਕਰਕੇ ਉੱਥੇ ਆਪਣੇ ਜਿਹੜਾ ਸਾਧਨ ਹੈ ਉਸ ਦੀ ਮੁਰੰਮਤ ਕਰ ਸਕਦਾ ਹੈ। ਤਾਂ ਕੋਈ ਵੀ ਮੇਰਾ ਭੈਣ ਭਰਾ ਇਸ ਗਲਤਫਹਿਮੀ ਦੇ ਵਿੱਚ ਨਾ ਰਹੋ ਕਿ ਜਿਹੜੀ ਇਹ ਪੱਟੀ ਹੈ, ਇਹ ਮੋਟਰਸਾਈਕਲ ਜਾਂ ਸਕੂਟਰ ਵਾਸਤੇ ਬਣੀ ਹੋਈ ਹੁੰਦੀ ਹੈ। ਜੇ ਆਪਾਂ ਬਾਏ ਰੂਲ ਗੱਲ ਕਰੀਏ, ਜੇਕਰ ਤੁਸੀਂ ਖੱਬੇ ਪਾਸੇ ਇਸ ਬਾਰਡਰ ਪੱਟੀ ਦੇ ਨਾਲ ਜਿਹੜੀ ਥੋੜੀ ਜਿਹੀ ਸੜਕ ਹੈ, ਜਿਸ ਤਰ੍ਹਾਂ ਕਿ ਇਹ ਮੋਟਰਸਾਈਕਲ ਵਾਲਾ ਜਾ ਰਿਹਾ ਹੈ, ਜੇਕਰ ਤੁਸੀਂ ਇੱਥੇ ਆਪਣਾ ਸਾਧਨ ਨੂੰ ਚਲਾਉਂਦੇ ਹੋ ਤਾਂ ਤੁਹਾਡਾ ਚਲਾਨ ਹੋ ਸਕਦਾ ਹੈ। ਇੱਥੇ ਆਪਾਂ ਨੂੰ ਡਰਾਈਵਿੰਗ ਕਰਨਾ ਬਿਲਕੁਲ ਵੀ ਅਲਾਓ ਨਹੀਂ ਹੁੰਦਾ। ਜੇਕਰ ਤੁਸੀਂ ਇਸੇ ਤਰ੍ਹਾਂ ਦੇ ਸੜਕ ਨਿਯਮਾਂ ਬਾਰੇ ਕੁਝ ਹੋਰ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਨੀਚੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦੇਣਾ। ਤੁਹਾਨੂੰ ਹੋਰ ਵੀ ਡਿਟੇਲ ਦੇ ਵਿੱਚ ਹੋਰ ਵੀ ਸਾਈਨ ਜਿਹੜੇ ਬਣੇ ਹੋਏ ਹੁੰਦੇ ਹਨ, ਉਹਨਾਂ ਬਾਰੇ ਹਰ ਇੱਕ ਡਿਟੇਲ ਪ੍ਰੋਵਾਈਡ ਕੀਤੀ ਜਾਏਗੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।